ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Lokhitt Punjab. ਗੱਲ ਕੀਤੀ ਜਾਵੇ ਅ, jalandhar ਘਟਨਾ ਨੂੰ ਲੈ ਕੇ, jalandhar ਦੇ ਵਿੱਚ ਜੋ ਇੱਕ ਦਰਦਨਾਕ ਘਟਨਾ ਹੋਈ, ਇਸ ਨੇ ਸਾਰਿਆਂ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਕਿ ਦਰਦਨਾਕ ਘਟਨਾ ਵਾਪਰੀ। ਉੱਥੇ ਹੀ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਜਿਹੜਾ ਦੋਸ਼ੀ ਸੀ, ਜਿਸ ਨੂੰ ਕਾਬੂ ਕਰ ਲਿਆ ਗਿਆ, ਮੌਕੇ ਦੇ ਉੱਤੇ ਕੁਟਾਪਾ ਵੀ ਕੀਤਾ ਗਿਆ, ਉਸਦਾ ਕਬੂਲਨਾਮਾ ਸਾਹਮਣੇ ਆਇਆ, ਜਿਸ ਦੇ ਵਿੱਚ ਉਸਨੇ ਆਪਣੀ ਗਲਤੀ ਮੰਨੀ ਹੈ ਕਿ ਹਾਂ, ਉਸਨੇ ਗਲਤੀ ਕੀਤੀ ਸੀ। ਅਕਸਰ ਹੀ ਜਿਹੜੀ ਉਹ ਲੜਕੀ ਸੀ, ਉਸਦੀ ਛੋਟੀ ਧੀ ਦੇ ਨਾਲ ਖੇਡਣ ਵਾਸਤੇ ਆਪਣੀ ਮਾਂ ਦੇ ਨਾਲ ਸਾਡੇ ਘਰ ਆਉਂਦੀ ਸੀ। ਉਸ ਦਿਨ ਉਹ ਇਕੱਲੀ ਆਈ ਤੇ ਉਸਨੂੰ ਇਕੱਲੀ ਨੂੰ ਦੇਖ ਕੇ ਉਸਦੀ ਨੀਅਤ ਵਿੱਚ ਖੋਟ ਆ ਗਈ ਤੇ ਉਸਨੇ ਆਪਣੇ ਘਰ ਦੇ ਉਸਨੂੰ ਅੰਦਰ ਬੁਲਾਇਆ ਤੇ ਉਸ ਤੋਂ ਬਾਅਦ ਉਸਦੇ ਨਾਲ ਗਲਤ ਕਰਨ ਵਾਸਤੇ ਉਹਦੇ ਦਿਮਾਗ ਦੇ ਵਿੱਚ ਆਇਆ। ਤਾਂ ਇਸੇ ਦੌਰਾਨ ਲੜਕੀ ਦੇ ਵੱਲੋਂ ਰੌਲਾ ਪਾ ਦਿੱਤਾ ਜਾਂਦਾ ਤੇ ਉਹ ਜ਼ੋਰ ਦੀ ਲੜਕੀ ਦਾ ਮੂੰਹ ਅਤੇ ਗਲ ਦੱਬ ਦਿੰਦਾ, ਜਿਸ ਦੌਰਾਨ ਉਸਦੀ ਮੌਤ ਹੋ ਗਈ। ਤੇ ਉਸਨੇ ਸੋਚਿਆ ਕਿ ਹੁਣ ਉਸ ਤੋਂ ਇਹ ਵੱਡੀ ਗਲਤੀ ਹੋ ਗਈ ਹੈ, ਤਾਂ ਉਸਨੇ ਮ੍ਰਿਤਕ ਲੜਕੀ ਨੂੰ bathroom ਦੇ ਵਿੱਚ ਰੱਖ ਦਿੱਤਾ, ਕਿਉਂਕਿ ਉਹਦੇ ਦਿਮਾਗ ਦੇ ਵਿੱਚ ਇਹ ਸੀ ਕਿ ਜਦੋਂ ਸਾਰਾ ਮਸਲਾ ਠੰਡਾ ਹੋ ਗਿਆ ਤਾਂ ਉਹ ਬੱਚੀ ਨੂੰ ਕਿਤੇ ਜਾ ਕੇ ਸੁੱਟ ਦੇਵੇਗਾ। ਪਰ ਪਰਿਵਾਰਕ ਮੈਂਬਰ ਤੇ ਗੁਆਂਢੀਆਂ ਨੇ ਘਰ ਦੇ ਬਾਹਰ ਪੂਰਾ ਹੰਗਾਮਾ ਕੀਤਾ, ਜਿਹਦੇ ਚੱਲਦੇ ਉਹ ਕਾਬੂ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਕਿ ਫਿਲਹਾਲ ਜਿਹੜਾ ਕਿ ਇਹ ਆਰੋਪੀ ਆ, ਉਸਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ, ਜੇਰੇ ਇਲਾਜ ਆ। ਇਲਾਜ ਹੋਣ ਤੋਂ ਬਾਅਦ ਜਦੋਂ ਠੀਕ ਹੋ ਗਿਆ, ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਸੋ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਕਿ ਹੋਰ ਵੀ ਵੱਡੇ ਸਵਾਲ ਨੇ ਜਿਹੜੇ ਕਿ ਖੜੇ ਹੋ ਰਹੇ ਨੇ ਕਿ ਆਖਰ ਉਹ ਗੱਡੀ ਕਿਵੇਂ ਲੈ ਕੇ ਆਇਆ, ਹੋਰ ਕੀ ਕੁਝ ਉਸਦੇ ਦਿਮਾਗ ਦੇ ਵਿੱਚ ਚੱਲ ਰਿਹਾ ਸੀ ਕਿ ਆਖਰ ਉਸਨੇ ਬੱਚੀ ਦੇ ਨਾਲ ਹੋਰ ਕੀ ਕੁਝ ਕਰਨਾ ਸੀ। ਤਾਂ ਇਹ ਸਾਰੇ ਖੁਲਾਸੇ ਰਿਮਾਂਡ ਦੇ ਵਿੱਚ ਹੀ ਪਤਾ ਲੱਗੇਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਬੱਚੀ ਜਿਹੜੀ ਕਿ ਹਰ ਵਕਤ ਉਹਨਾਂ ਦੀ ਧੀ ਦੇ ਨਾਲ ਖੇਡਣ ਆਉਂਦੀ ਸੀ, ਆਪ ਵੀ ਇਹ ਦੋ ਧੀਆਂ ਦਾ ਪਿਓ ਆ। ਵੱਡੀ ਧੀ ਲੁਧਿਆਣੇ ਰਹਿੰਦੀ ਸੀ ਤੇ ਉਸਦੀ ਘਰ ਵਾਲੀ ਆਪਣੀ ਵੱਡੀ ਧੀ ਨੂੰ ਮਿਲਣ ਵਾਸਤੇ ਗਈ ਸੀ ਤੇ ਛੋਟੀ ਧੀ ਦੇ ਨਾਲ ਅਕਸਰ ਹੀ ਇਹ ਜਿਹੜੀ ਲੜਕੀ ਸੀ ਉਹ ਖੇਡਣ ਆਉਂਦੀ ਸੀ। ਉਸਨੇ ਕਦੇ ਨਹੀਂ ਸੀ ਸੋਚਿਆ ਕਿ ਜਿਨ੍ਹਾਂ ਦੇ ਘਰ ਉਹ ਖੇਡ ਰਹੀ ਹੈ, ਉਹਨਾਂ ਦੀ ਧੀ ਦੇ ਨਾਲ ਖੇਡ ਰਹੀ ਹੈ, ਕਦੇ ਉਸਦਾ ਪਿਓ ਹੀ ਉਸਦੀ ਜਾਨ ਦਾ ਦੁਸ਼ਮਣ ਬਣ ਜਾਵੇਗਾ, ਉਸਦੇ ਉੱਤੇ ਗਲਤ ਅੱਖ ਰੱਖੇਗਾ। ਇਸ ਦੌਰਾਨ ਕਬੂਲਨਾਮੇ ਦੇ ਵਿੱਚ ਇਸ ਵਿਅਕਤੀ ਨੇ, ਦੋਸ਼ੀ ਨੇ ਕਿਹਾ ਕਿ ਉਸ ਦੀ ਨੀਅਤ ਵਿੱਚ ਖੋਟ ਆ ਗਈ ਸੀ, ਜਿਹਦੇ ਚੱਲਦੇ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਬਾਕੀ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਆਰੋਪੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਬਾਕੀ ਤੁਹਾਡਾ ਅਜਿਹੇ ਦਰਿੰਦਿਆਂ ਬਾਰੇ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ।
ਮੈਂ ਕਿਹਾ ਤੁਸੀਂ ਜਾ ਕੇ ਨਾ, ਮੈਨੂੰ ਸੈਟੀਸਫੈਕਸ਼ਨ ਨਹੀਂ ਹੋ ਰਹੀ, ਮੈਨੂੰ ਚੱਲੋ ਮੇਰੇ ਨਾਲ।
ਮਤਲਬ ਕਹਿਣ ਦਾ ਮਤਲਬ ਕਿ ਦੋ ਤਿੰਨ ਦੋ ਤਿੰਨ ਘੰਟੇ ਕਿਤੇ ਖਰਾਬ ਕੀਤੇ।
ਇਹਨਾਂ ਨੇ ਦੋ ਜਾਣੇ ਪਹਿਲਾਂ ਅੰਦਰ ਗਏ ਨੇ, ਮੈਂ ਉੱਥੇ ਬੈਠੀ ਆ, ਇਹ ਮੇਰੇ ਪਿੱਛੋਂ ਦੋ ਜਾਣੇ ਅੰਦਰ ਆਏ ਨੇ ਇਹਨਾਂ ਦੇ ਘਰ।
ਹੂੰ।
ਜਦੋਂ ਅਸੀਂ ਮੈਂ ਉਹਨਾਂ ਦੂਜੇ police ਵਾਲਿਆਂ ਨੂੰ ਲੈ ਕੇ ਆਈ ਆ, ਫਿਰ ਮੈਂ ਬੂਹਾ ਖੜਕਾਇਆ ਤੇ ਦੋ ਅੰਦਰ ਸੀਗੇ ਪਹਿਲੇ police ਵਾਲੇ।
ਮਤਲਬ ਦੀਦੀ, ਕਹਿਣ ਦਾ ਮਤਲਬ ਦੋ ਤਿੰਨ ਘੰਟੇ ਕਿਤੇ ਖਰਾਬ ਕੀਤੇ ਗਏ ਪ੍ਰਸ਼ਾਸਨ ਵੱਲੋਂ, ਇਹ ਖਰਾਬ ਨਾ ਇਹ ਨਾ ਕਰਦੇ ਤੁਹਾਨੂੰ ਬੇਟੀ ਨੂੰ ਕੋਈ।
ਹਾਂ ਹਾਂ, ਇਹਨਾਂ ਨੇ ਖਰਾਬ ਕੀਤੇ ਆ, ਖਰਾਬ ਕੀਤੇ ਆ। ਫਿਰ ਜਾਣ ਲੱਗੇ ਮੈਨੂੰ ਬੋਲ ਕੇ ਨਹੀਂ ਗਏ, ਅਸੀਂ ਚੱਲੇ ਆ, ਅਸੀਂ ਆਹ ਕਾਰਵਾਈ ਕੀਤੀ ਹੈ।
ਹੂੰ। ਹੂੰ।
ਇਹ ਚੁੱਪ ਕਰਕੇ ਚਲੇ ਗਏ ਨੇ ਚਾਰੋਂ ਦੇ ਚਾਰੋਂ।
ਹੂੰ।
ਮੈਡਮ, ਤੁਹਾਨੂੰ ਨਾਮ ਪਤਾ ਹੈ ਪ੍ਰਸ਼ਾਸਨ ਦੇ ਕਿਹੜੇ ਅਧਿਕਾਰੀ?
ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Lokhitt Punjab. ਗੱਲ ਕੀਤੀ ਜਾਵੇ ਅ, jalandhar ਘਟਨਾ ਨੂੰ ਲੈ ਕੇ, jalandhar ਦੇ ਵਿੱਚ ਜੋ ਇੱਕ ਦਰਦਨਾਕ ਘਟਨਾ ਹੋਈ, ਇਸ ਨੇ ਸਾਰਿਆਂ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਕਿ ਦਰਦਨਾਕ ਘਟਨਾ ਵਾਪਰੀ। ਉੱਥੇ ਹੀ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਜਿਹੜਾ ਦੋਸ਼ੀ ਸੀ, ਜਿਸ ਨੂੰ ਕਾਬੂ ਕਰ ਲਿਆ ਗਿਆ, ਮੌਕੇ ਦੇ ਉੱਤੇ ਕੁਟਾਪਾ ਵੀ ਕੀਤਾ ਗਿਆ, ਉਸਦਾ ਕਬੂਲਨਾਮਾ ਸਾਹਮਣੇ ਆਇਆ, ਜਿਸ ਦੇ ਵਿੱਚ ਉਸਨੇ ਆਪਣੀ ਗਲਤੀ ਮੰਨੀ ਹੈ ਕਿ ਹਾਂ, ਉਸਨੇ ਗਲਤੀ ਕੀਤੀ ਸੀ। ਅਕਸਰ ਹੀ ਜਿਹੜੀ ਉਹ ਲੜਕੀ ਸੀ, ਉਸਦੀ ਛੋਟੀ ਧੀ ਦੇ ਨਾਲ ਖੇਡਣ ਵਾਸਤੇ ਆਪਣੀ ਮਾਂ ਦੇ ਨਾਲ ਸਾਡੇ ਘਰ ਆਉਂਦੀ ਸੀ। ਉਸ ਦਿਨ ਉਹ ਇਕੱਲੀ ਆਈ ਤੇ ਉਸਨੂੰ ਇਕੱਲੀ ਨੂੰ ਦੇਖ ਕੇ ਉਸਦੀ ਨੀਅਤ ਵਿੱਚ ਖੋਟ ਆ ਗਈ ਤੇ ਉਸਨੇ ਆਪਣੇ ਘਰ ਦੇ ਉਸਨੂੰ ਅੰਦਰ ਬੁਲਾਇਆ ਤੇ ਉਸ ਤੋਂ ਬਾਅਦ ਉਸਦੇ ਨਾਲ ਗਲਤ ਕਰਨ ਵਾਸਤੇ ਉਹਦੇ ਦਿਮਾਗ ਦੇ ਵਿੱਚ ਆਇਆ। ਤਾਂ ਇਸੇ ਦੌਰਾਨ ਲੜਕੀ ਦੇ ਵੱਲੋਂ ਰੌਲਾ ਪਾ ਦਿੱਤਾ ਜਾਂਦਾ ਤੇ ਉਹ ਜ਼ੋਰ ਦੀ ਲੜਕੀ ਦਾ ਮੂੰਹ ਅਤੇ ਗਲ ਦੱਬ ਦਿੰਦਾ, ਜਿਸ ਦੌਰਾਨ ਉਸਦੀ ਮੌਤ ਹੋ ਗਈ। ਤੇ ਉਸਨੇ ਸੋਚਿਆ ਕਿ ਹੁਣ ਉਸ ਤੋਂ ਇਹ ਵੱਡੀ ਗਲਤੀ ਹੋ ਗਈ ਹੈ, ਤਾਂ ਉਸਨੇ ਮ੍ਰਿਤਕ ਲੜਕੀ ਨੂੰ bathroom ਦੇ ਵਿੱਚ ਰੱਖ ਦਿੱਤਾ, ਕਿਉਂਕਿ ਉਹਦੇ ਦਿਮਾਗ ਦੇ ਵਿੱਚ ਇਹ ਸੀ ਕਿ ਜਦੋਂ ਸਾਰਾ ਮਸਲਾ ਠੰਡਾ ਹੋ ਗਿਆ ਤਾਂ ਉਹ ਬੱਚੀ ਨੂੰ ਕਿਤੇ ਜਾ ਕੇ ਸੁੱਟ ਦੇਵੇਗਾ। ਪਰ ਪਰਿਵਾਰਕ ਮੈਂਬਰ ਤੇ ਗੁਆਂਢੀਆਂ ਨੇ ਘਰ ਦੇ ਬਾਹਰ ਪੂਰਾ ਹੰਗਾਮਾ ਕੀਤਾ, ਜਿਸ ਦੇ ਚੱਲਦੇ ਉਹ ਕਾਬੂ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਕਿ ਫਿਲਹਾਲ ਜਿਹੜਾ ਕਿ ਇਹ ਆਰੋਪੀ ਆ, ਉਸਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ, ਜੇਰੇ ਇਲਾਜ ਆ। ਇਲਾਜ ਹੋਣ ਤੋਂ ਬਾਅਦ ਜਦੋਂ ਠੀਕ ਹੋ ਗਿਆ, ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਸੋ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਕਿ ਹੋਰ ਵੀ ਵੱਡੇ ਸਵਾਲ ਨੇ ਜਿਹੜੇ ਕਿ ਖੜੇ ਹੋ ਰਹੇ ਨੇ ਕਿ ਆਖਰ ਉਹ ਗੱਡੀ ਕਿਵੇਂ ਲੈ ਕੇ ਆਇਆ, ਹੋਰ ਕੀ ਕੁਝ ਉਸਦੇ ਦਿਮਾਗ ਦੇ ਵਿੱਚ ਚੱਲ ਰਿਹਾ ਸੀ, ਕਿ ਆਖਰ ਉਸਨੇ ਬੱਚੀ ਦੇ ਨਾਲ ਹੋਰ ਕੀ ਕੁਝ ਕਰਨਾ ਸੀ। ਤਾਂ ਇਹ ਸਾਰੇ ਖੁਲਾਸੇ ਰਿਮਾਂਡ ਦੇ ਵਿੱਚ ਹੀ ਪਤਾ ਲੱਗੇਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਬੱਚੀ ਜਿਹੜੀ ਕਿ ਹਰ ਵਕਤ ਉਹਨਾਂ ਦੀ ਧੀ ਦੇ ਨਾਲ ਖੇਡਣ ਆਉਂਦੀ ਸੀ, ਆਪ ਵੀ ਇਹ ਦੋ ਧੀਆਂ ਦਾ ਪਿਓ ਆ। ਵੱਡੀ ਧੀ ਲੁਧਿਆਣੇ ਰਹਿੰਦੀ ਸੀ ਤੇ ਉਸਦੀ ਘਰ ਵਾਲੀ ਆਪਣੀ ਵੱਡੀ ਧੀ ਨੂੰ ਮਿਲਣ ਵਾਸਤੇ ਗਈ ਸੀ ਤੇ ਛੋਟੀ ਧੀ ਦੇ ਨਾਲ ਅਕਸਰ ਹੀ ਇਹ ਜਿਹੜੀ ਲੜਕੀ ਸੀ ਉਹ ਖੇਡਣ ਆਉਂਦੀ ਸੀ। ਉਸਨੇ ਕਦੇ ਨਹੀਂ ਸੀ ਸੋਚਿਆ ਕਿ ਜਿਨ੍ਹਾਂ ਦੇ ਘਰ ਉਹ ਖੇਡ ਰਹੀ ਹੈ, ਉਹਨਾਂ ਦੀ ਧੀ ਦੇ ਨਾਲ ਖੇਡ ਰਹੀ ਹੈ, ਕਦੇ ਉਸਦਾ ਪਿਓ ਹੀ ਉਸਦੀ ਜਾਨ ਦਾ ਦੁਸ਼ਮਣ ਬਣ ਜਾਵੇਗਾ, ਉਸਦੇ ਉੱਤੇ ਗਲਤ ਅੱਖ ਰੱਖੇਗਾ। ਇਸ ਦੌਰਾਨ ਕਬੂਲਨਾਮੇ ਦੇ ਵਿੱਚ ਇਸ ਵਿਅਕਤੀ ਨੇ, ਦੋਸ਼ੀ ਨੇ ਕਿਹਾ ਕਿ ਉਸ ਦੀ ਨੀਅਤ ਵਿੱਚ ਖੋਟ ਆ ਗਈ ਸੀ, ਜਿਹਦੇ ਚੱਲਦੇ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਬਾਕੀ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਆਰੋਪੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਬਾਕੀ ਤੁਹਾਡਾ ਅਜਿਹੇ ਦਰਿੰਦਿਆਂ ਬਾਰੇ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ।
ਮੈਂ ਕਿਹਾ ਤੁਸੀਂ ਜਾ ਕੇ ਨਾ, ਮੈਨੂੰ ਸੈਟੀਸਫੈਕਸ਼ਨ ਨਹੀਂ ਹੋ ਰਹੀ, ਮੈਨੂੰ ਚੱਲੋ ਮੇਰੇ ਨਾਲ।
ਮਤਲਬ ਕਹਿਣ ਦਾ ਮਤਲਬ ਕਿ ਦੋ ਤਿੰਨ ਦੋ ਤਿੰਨ ਘੰਟੇ ਕਿਤੇ ਖਰਾਬ ਕੀਤੇ।
ਇਹਨਾਂ ਨੇ ਦੋ ਜਣੇ ਪਹਿਲਾਂ ਅੰਦਰ ਗਏ ਨੇ, ਮੈਂ ਉੱਥੇ ਬੈਠੀ ਆ, ਇਹ ਮੇਰੇ ਪਿੱਛੋਂ ਦੋ ਜਣੇ ਅੰਦਰ ਆਏ ਨੇ ਇਹਨਾਂ ਦੇ ਘਰ।
ਹੂੰ।
ਜਦੋਂ ਅਸੀਂ ਮੈਂ ਉਹਨਾਂ ਦੂਜੇ police ਵਾਲਿਆਂ ਨੂੰ ਲੈ ਕੇ ਆਈ ਆ, ਫਿਰ ਮੈਂ ਬੂਹਾ ਖੜਕਾਇਆ ਤੇ ਦੋ ਅੰਦਰ ਸੀਗੇ ਪਹਿਲੇ police ਵਾਲੇ।
ਮਤਲਬ ਦੀਦੀ, ਕਹਿਣ ਦਾ ਮਤਲਬ ਦੋ ਤਿੰਨ ਘੰਟੇ ਕਿਤੇ ਖਰਾਬ ਕੀਤੇ ਗਏ ਪ੍ਰਸ਼ਾਸਨ ਵੱਲੋਂ, ਇਹ ਖਰਾਬ ਨਾ ਇਹ ਨਾ ਕਰਦੇ ਕਾਨੂੰ ਬੇਟੀ ਨੂੰ ਕੋਈ।
ਹਾਂ ਹਾਂ, ਇਹਨਾਂ ਨੇ ਖਰਾਬ ਕੀਤੇ ਆ, ਖਰਾਬ ਕੀਤੇ ਆ। ਫਿਰ ਜਾਣ ਲੱਗੇ ਮੈਨੂੰ ਬੋਲ ਕੇ ਨਹੀਂ ਗਏ, ਅਸੀਂ ਚੱਲੇ ਆ, ਅਸੀਂ ਆਹ ਕਾਰਵਾਈ ਕੀਤੀ ਹੈ।
ਹੂੰ ਹੂੰ
ਇਹ ਚੁੱਪ ਕਰਕੇ ਚਲੇ ਗਏ ਨੇ ਚਾਰੋਂ ਦੇ ਚਾਰੋਂ।
ਹੂੰ।
ਮੈਡਮ, ਤੁਹਾਨੂੰ ਨਾਮ ਪਤਾ ਹੈ ਪ੍ਰਸ਼ਾਸਨ ਦੇ ਕਿਹੜੇ ਅਧਿਕਾਰੀ?